ਮੇਰਾ ਨਾਮ ਜੀ ਸੁਖਰਾ ਸਿੰਘ ਅ ਭਾਜੀ ਇਹ 4-5 ਬੰਦੇ ਸੀਗੇ ਕੋਇਲੈਸ ਕਾਰ ਹੈਗੀ ਤੇ ਇਹ ਗੱਲ ਹੈਗੀ ਕੋਈ 8:30 ਵਜੇ ਦੀ ਤੇ ਹਾਦਸਾ ਕੀ ਵਾਪਰਿਆ ਕੀ ਕੀਤਾ ਇਹਨਾਂ ਨੇ ਹਾਦਸਾ ਇਹ ਵਾਪਰਿਆ ਕਿ ਇਹ ਘਰ-ਘਰ ਜਾ ਕੇ ਦੁਕਾਨਾਂ 'ਤੇ ਜਾ ਕੇ ਪੈਸੇ ਮੰਗਦੇ ਸੀਗੇ ਕਹਿੰਦੇ ਅਸੀਂ ਕਿਸੇ ਸੰਸਥਾ ਵੱਲੋਂ ਆਏ ਆ ਤੇ ਸਾਨੂੰ ਇੰਨੇ-ਇੰਨੇ ਪੈਸੇ ਦੋਸਤ ਹਨਾ ਤੇ ਕਈਆਂ ਨੇ ਦਿੱਤੇ ਵੀ ਹੈਗੇ ਆ ਕਈਆਂ ਨੇ 100 ਦਿੱਤਾ ਕਈਆਂ ਨੂੰ ਇਹਨਾਂ ਨੇ 2500 ਬਣਾ ਲਿਆ ਠੀਕ ਆ ਇਹ ਵੱਖ-ਵੱਖ ਬੰਦੇ ਵੱਖ-ਵੱਖ ਘਰਾਂ 'ਚ ਵੜ ਗਏ ਤੇ ਇੱਥੇ ਹੁਣ ਕੋਲੂ ਆ ਇੱਥੇ ਨਾਲ ਕਿਹੜਾ ਅਨਸਟੋਰ ਆ ਇਹਨਾਂ ਕੋ ਗਏ ਆ ਉਹਨਾਂ ਨੇ ਕਹਿੰਦੇ ਵੀ ਪੈਸੇ ਦੋ ਕਹਿੰਦੇ ਵੀ ਕਿਹੜੀ ਸੰਸਥਾ ਤੋਂ ਆਏ ਹੋ ਕਹਿੰਦੇ ਵੀ ਤੂੰ ਮਾਮਾ ਲਗਣਾ ਕਿਉਂ ਕਿਉਂ ਪੁੱਛਦਾ ਕਿਹੜੀ ਸੰਸਥਾ ਤੋਂ ਆਏ ਹੋ ਫਿਰ ਇਹਨਾਂ ਵਿੱਚ ਬਹਿਸ਼ ਭਾਜੀ ਹੋ ਗਈ ਆ ਤੇ ਜਿਹੜੇ ਬਾਕੀ ਹੀ ਬੰਦੇ ਗੱਡੀ 'ਚ ਬੈਠੇ ਹੋ ਗੱਡੀ ਲੈ ਕੇ ਫਰਾਰ ਹੋ ਗਏ ਤੇ ਇਹ ਕਾਬੂ ਆ ਗਿਆ ਬੰਦਾ ਇੱਕ ਟਰੱਕ ਕਿਹੜੇ ਸਟੇਸ਼ਨ ਦੀ ਆ ਕਿੱਥੋਂ ਦੀ ਇਹ ਦੀਨਾ ਨਗਰ ਕੋਲ ਪੈਂਦਾ ਪਿੰਡ ਲੋਹੜੀ ਹਰੀਪੁਰ ਬਾਬਾ ਸ਼ਾਹ ਸ਼ਕੰਦਰ ਜੀ ਉਹਦੇ ਸਾਹਮਣੇ ਠੀਕ ਹੈ ਹੁਣ ਤੁਹਾਡੇ ਕੋਲੋਂ ਕਿੰਨੇ ਪੈਸੇ ਦੀ ਕਮੀ ਮਾਰੀ ਸੀ ਇਹਨਾਂ ਅਸਾ ਦੇਖੋ 6 ਮਹੀਨੇ ਪਹਿਲਾਂ ਦੀ ਗੱਲ ਆ ਮੇਰੇ ਭਰਾ ਕੋ 4000 ਤੇ ਇੱਕ ਖੜਿਆ ਤੇ 100 ਰੁਪਏ ਇੱਕ ਖੜਿਆ ਸੀ ਇਹ ਹੋਰ ਵੀ ਇੱਥੇ ਸੱਜੇ ਆਏ ਆ ਜਿਹਨਾਂ ਨੇ ਕਹਿੰਦੇ ਸਾਟਰਾ ਵਿੱਚ ਛੱਡੀਆਂ ਹਾਂਜੀ ਜੀ ਆਏ ਆ ਕੋਈ 3500 ਵਾਲਾ ਆਇਆ ਕੋਈ 2000 ਵਾਲਾ ਆਇਆ ਹਾਂਜੀ ਇਹਨੂੰ ਮਾਰਿਆ ਤਰੀ ਨਾ ਕਿਸੇ ਨੇ ਇਹਨੂੰ ਕਿਸੇ ਨੇ ਨਹੀਂ ਮਾਰਿਆ ਸਿਰਫ ਇਹਨੂੰ ਮੜਾਇਆ ਹਲਾਇਆ ਹੁਣ ਕਰਕੇ ਵੀ ਦੱਸ ਤੂੰ ਇਹ ਕਿਹੜੇ ਕੰਮ ਕਰਦਾ ਪਿਆ ਵਾ ਤੂੰ ਸਰਦਾਰ ਬੰਦਾ ਵਾ ਹੈਨਾ ਇਹ ਗੱਲ ਗਲਤ ਵਾ ਕੋਈ ਐਡਰੈਸ ਵਗੈਰਾ ਦੱਸ ਰਿਹਾ ਕਿ ਮੈਂ ਕਿੱਥੋਂ ਆਇਆ ਅਮਰੀਕ ਅਮਰੀਕ ਸਰ ਦੱਸਦਾ ਪਿਆ ਵਾ ਕੋਈ ਮਹੱਲਾ ਨਹੀਂ ਦੱਸਦਾ ਆਪਣਾ ਬਾਕੀ ਬੰਦੇ ਭੱਜ ਗਏ ਹਾਂਜੀ ਭੱਜ ਗਏ ਗੱਡੀ ਦਾ ਨੰਬਰ ਨੋਟ ਕੀਤਾ ਭਾਜੀ ਜਲਦਬਾਜੀ ਦਾ ਨੰਬਰ ਨਹੀਂ ਨੋਟ ਕੀਤਾ ਗਿਆ ਤੇ ਹੁਣ ਉਹ ਕਹਿੰਦੇ ਸੀਗੇ ਅਸੀਂ ਆਵਾਂਗੇ ਫੋਨ ਤੇ ਗੱਲ ਹੋਈ ਉਹਨਾਂ ਨਾਲ ਇਹਦਾ ਫੋਨ ਖੋ ਕੇ ਅਸੀਂ ਫੋਨ ਕੀਤਾ ਤੇ ਉਹ ਕਹਿੰਦੇ ਆ ਵੀ ਆਵਾਂਗੇ ਤੇ ਹੁਣ ਉਹ ਫੋਨ ਸਵਿਚ ਆਫ ਕਰ ਲਿਆ ਮੇਰਾ ਭਾਜੀ ਕੁਲਜੀਤ ਸਿੰਘ ਕਿੰਨੇ ਪੈਸਿਆਂ ਦੀ ਠੱਗੀ ਮਾਰੀ ਤੁਹਾਡੇ ਰਹਿਣਾ 4000 ਨਾਲ 4000 ਰੁਪਏ ਲੈ ਕੇ ਗਏ ਸੀ ਘਰੋਂ ਦੀ ਗੱਲ ਹੈ ਇਹ 6 ਮਹੀਨੇ ਦੀ ਗੱਲ ਆ ਜੀ ਹੋਰ ਬੰਦੇ ਅੱਜ ਫੇਰ ਆ ਗਏ ਦੁਬਾਰਾ ਹਾਂਜੀ ਇਹਨਾਂ ਦੀ ਪਛਾਣ ਆ ਗਈ ਹੈ ਵੀ ਇਹੋ ਬੰਦੇ ਹਾਂਜੀ ਹਾਂਜੀ ਇਹੀ ਹੈ ਇਹ ਬੰਦੇ ਜਿਹੜੇ ਆ ਹੁਣ ਕਿੰਨੇ ਬੰਦੇ ਸੀਗੇ ਤੁਹਾਡੇ ਸਾਹਮਣੇ ਮੇਰੇ ਸਾਹਮਣੇ ਭਾਈ ਇੱਕੋ ਬੰਦਾ ਆ ਜਿਹੜਾ ਫੜਿਆ ਹਾਂ ਤੇ ਬਾਕੀ ਦੇ ਦੌੜ ਗਏ ਸਾਰੇ ਹੀ ਗੱਡੀ ਵੀ ਦਾਸਦੇ ਸੀ ਹਣਾ ਕੋਈ ਕੋਈ ਹਾਂਜੀ ਕੋਵਲਸ ਕੋਵਲਸ ਗੱਡੀ ਦੀ ਹਾਂਜੀ ਹੋਰ ਭੱਜ ਗਏ ਉਹ ਭੱਜ ਗਏ ਆ ਤੇ ਫੋਨ ਕੋਈ ਥਾਣੇ ਤਲਾਹ ਕੀਤੀ ਆ ਪੁਲਿਸ ਆ ਰਹੀ ਹਾਂਜੀ ਹਾਂਜੀ ਕੀਤੀ ਆ ਆ ਰਹੀ ਆ ਪੁਲਿਸ ਹਾਂਜੀ ਹਾਂਜੀ ਆ ਰਹੀ ਆ